ਜਸਵੰਤ ਸਿੰਘ ਕੰਵਲ ਦਾ ਲਿਖਿਆ ਹੋਇਆ ਨਾਵਲ-ਰਾਤ ਬਾਕੀ ਹੈ, ਲਹਿਰਾਂ ਦਾ ਪਹਿਲਾ ਭਾਗ। ਅਮਰੋ ਭਾਵੇਂ ਕਿੰਨੀ ਭੋਲੀ ਸੀ, ਪਰ ਇਹ ਕਿਸ ਤਰ੍ਹਾਂ ਹੋ ਸਕਦਾ ਸੀ ਕਿ ਕੁੜੀਆਂ ਦੇ ਦੁਹਾਈ ਪਾਉਣ 'ਤੇ ਉਸ ਦੀ ਗੂੜ੍ਹੀ ਨੀਂਦ ਸੁੱਤੇ ਜਜ਼ਬਾਤ ਨੂੰ ਹਵਾ ਨਾ ਲੱਗਦੀ। ਉਹ ਅੰਦਰੇ ਅੰਦਰ ਪ੍ਰਸੰਨ ਚਿੱਤ ਸੋਚਦੀ ਰਹਿੰਦੀ, ਚਰਨ ਠੀਕ ਹੀ ਕੁੜੀਆਂ ਦੇ ਆਖਣ ਵਾਂਗ ਸੋਨੇ ਦੀ ਟੂਮ ਹੈ। ਪਰ ਬੜੀ ਛੇਤੀ ਉਹ ਉਦਾਸ ਪੈ ਜਾਂਦੀ। ਉਦਾਸੀਆਂ ਦੀ ਪੱਤਝੜ ਉਸ ਤੋਂ ਕਦੇ ਗਈ ਨਹੀਂ ਸੀ। ਕੁਦਰਤੀ ਸਹੁਰਿਆਂ ਨੂੰ ਕੁੜੀਆਂ ਪੇਕਿਆਂ ਨਾਲੋਂ ਵਧੇਰੇ ਦੁਖਦਾਈ ਸਮਝਦੀਆਂ ਹਨ। ਉਹ ਕੁੜੀ ਜ਼ਿੰਦਗੀ ਦੇ ਕਿਸੇ ਹੋਰ ਪਹਿਲੂ 'ਤੇ ਸੋਚ ਵੀ ਕੀ ਸਕਦੀ ਹੈ, ਜਿਸ ਨੂੰ ਸਾਰੀ ਉਮਰ ਗੁਲਾਮੀ ਦੇ ਭਾਰ ਨੇ ਦਬਾਈ ਰੱਖਿਆ ਹੋਵੇ। ਸਿਰ 'ਤੇ ਗੋਹੇ ਦਾ ਟੋਕਰਾ, ਝਿੜਕਾਂ ਤੇ ਗਾਲ੍ਹਾਂ ਦੇ ਵਾਤਾਵਰਣ ਵਿੱਚ ਅਮਰੋ ਦਾ ਜ਼ਿਹਨ ਵਿਕਾਸ ਦੇ ਧਾਰੇ ਵੱਲੋਂ ਰੁਕਿਆ ਪਿਆ ਸੀ। ਉਸ ਦੇ ਸਿਰ 'ਤੇ ਹੱਥ ਫੇਰ ਕੇ ਕਿਸੇ ਹਮਦਰਦੀ ਨਾਲ ਪਿਆਰ ਨਹੀਂ ਦਿੱਤਾ ਸੀ। ਕਦੇ ਕਿਸੇ ਉਸ ਦੇ ਕੰਮ ਦੀ ਪ੍ਰਸ਼ੰਸਾ ਨਹੀਂ ਕੀਤੀ ਅਤੇ ਨਾ ਹੀ ਥੱਕੀ-ਟੁੱਟੀ ਨੂੰ ਹੌਸਲਾ ਹੀ ਦਿੱਤਾ ਸੀ। ਆਪਣੇ ਪਿਤਾ ਦੀ ਸ਼ਹਾਦਤ ਪਿੱਛੋਂ ਉਹ ਬਹੁਤ ਹੀ ਗੁੰਮ-ਸੁੰਮ ਰਹਿਣ ਲੱਗ ਪਈ ਸੀ, ਕਿਉਂਕਿ ਪਿਤਾ ਦਾ ਕਦੇ-ਕਦਾਈਂ ਮਿਲਣਾ ਹੀ ਉਸ ਨੂੰ ਲੋਹੜੇ ਦਾ ਅਹਿਸਾਸ ਦੇ ਜਾਂਦਾ। ਉਹਦੀ ਆਪਣੀ ਸੌੜੀ ਦੁਨੀਆਂ ਵਿੱਚ ਇੱਕ ਪਿਤਾ ਹੀ ਸੀ, ਜਿਸ 'ਤੇ ਉਹ ਰੱਜ ਕੇ ਮਾਣ ਕਰ ਸਕਦੀ ਸੀ। ਸੰਤੋ ਨੇ ਉਸ ਦੀ ਭੈਣ ਹੁੰਦਿਆਂ ਵੀ ਮਾਂ ਦੇ ਅਸਰ ਦਾ ਸਦਕਾ ਉਸ ਨੂੰ ਈਰਖਾ ਹੀ ਕੀਤੀ, ਧੌਂਸ ਦਿੰਦੀ ਰਹੀ ਸੀ। ਉਹ ਉਸ ਘਰ ਵਿੱਚ ਜ਼ਬਰਦਸਤੀ ਅਸੀਲ ਗਊ ਸੀ। ਆਮ ਤੌਰ 'ਤੇ ਅਜਿਹੀਆਂ ਕੁੜੀਆਂ ਦੇ ਜਜ਼ਬਾਤ ਅਤੇ ਮਨੋਭਾਵ ਦਿਲ ਵਿੱਚ ਰਿੱਝਦੇ ਕਈ ਮਾਨਸਿਕ ਬਿਮਾਰੀਆਂ ਬਣ ਜਾਂਦੇ ਹਨ। ਬਾਬਾ ਜੀ ਦੀ ਸ਼ਹਾਦਤ ਪਿੱਛੋਂ ਇੰਦ ਕੌਰ ਨੇ ਅਮਰੋ ਨਾਲ ਬੜੀ ਹਮਦਰਦੀ ਜਤਾਈ ਸੀ। ਇੱਥੇ ਵੱਡੇ ਸੰਸਾਰ ਵਿੱਚ ਹੁਣ ਉਹ ਆਪਣੀ ਨੇੜ ਦੇ ਘਰਾਂ ਵਿੱਚੋਂ ਲੱਗਦੀ ਮਾਸੀ ਨੂੰ ਹੀ ਆਪਣੀ ਕਹਿ ਸਕਦੀ ਸੀ। ਉਸ ਨੇ ਉਹ ਕੁਝ ਅਮਰੋ ਨੂੰ ਦੱਸਿਆ ਜਿਹੜਾ ਇੱਕ ਮਾਂ ਸਹੁਰੀਂ ਤੁਰਦੀ ਧੀ ਨੂੰ ਸੁਮੱਤ ਵਿੱਚ ਦਿੰਦੀ ਹੈ। ਉਸ ਕਿਹਾ ਸੀ, "ਚਰਨ ਬੜਾ ਬੀਬਾ ਮੁੰਡਾ ਏ। ਤੇਰੀ ਸੱਸ ਚੰਗੇ ਦਿਲ-ਜਿਗਰੇ ਵਾਲੀ ਬੁੜ੍ਹੀ ਐ। ਲੱਗਦੀ ਵਾਹ ਤੈਨੂੰ ਉੱਥੇ ਕੋਈ ਤਕਲੀਫ਼ ਨਹੀਂ ਹੋਵੇਗੀ। ਅਮਰੋ, ਤੂੰ ਜਾਣ ਤੇਰਾ ਨਰਕ ਛੁੱਟ ਗਿਆ। ਮਿੱਠਾ ਤੇ ਨੀਵਾਂ ਬੋਲਣਾ, ਸਦਾ ਪ੍ਰਸੰਨ ਚਿੱਤ ਰਹਿ ਕੇ ਕੰਮ ਕਰਨਾ, ਵੱਡਿਆਂ ਦਾ ਸਤਿਕਾਰ ਤੇ ਛੋਟਿਆਂ ਦਾ ਆਦਰ ਕਰਨਾ, ਇਸ ਤਰ੍ਹਾਂ ਘਰ ਦਾ ਹਰੇਕ ਜੀਅ ਬਿਨਾਂ ਮੁੱਲੋਂ ਖਰੀਦਿਆ ਜਾਵੇਗਾ।" ਅਮਰੋ ਆਪਣੀ ਮਾਸੀ ਦੇ ਆਖਣ ਮੁਤਾਬਕ ਢਲ ਗਈ। ਉਸ ਪਹਿਲੀ ਵਾਰ ਹੀ ਸਹੁਰਿਆਂ ਨੂੰ ਆਪਣਾ ਘਰ ਸਮਝਿਆ। ਸੱਸ ਦੀਆਂ ਅਸੀਸਾਂ ਨੇ ਉਸ ਤੋਂ ਉਸ ਉੱਤੋਂ ਦੀ ਪਿਆਰ ਰੀਝਾਂ ਦੀ ਪੂਰਤੀ ਨਾਲ ਪਾਣੀ ਵਾਰਿਆ। ਉਸ ਦੀਆਂ ਦੋਹਾਂ ਨਣਦਾਂ ਨੇ ਉਸ ਨੂੰ ਹੱਥਾਂ 'ਤੇ ਚੁੱਕ ਲਿਆ। ਉਹਨਾਂ ਦੀ ਖੁਸ਼ੀ ਅਤੇ ਚੌਲਾਂ ਵਿੱਚ ਉਸ ਦਾ ਦਿਮਾਗ ਭੌਂ ਰਿਹਾ ਸੀ।
ਕਿ ਉਹ ਕੀ ਤੋਂ ਕੀ ਹੋ ਰਹੀ ਹੈ। ਸੱਚਮੁੱਚ ਉਸ ਦੇ ਪਰ ਨਿਕਲ ਰਹੇ ਸਨ। ਉਹ ਅੱਖਾਂ ਮੀਟ ਕੇ ਆਪਣੀ ਵਿਸ਼ਾਲ ਹੋ ਰਹੀ ਦੁਨੀਆਂ ਵਿੱਚ ਉੱਡ ਪੈਣਾ ਚਾਹੁੰਦੀ ਸੀ। ਜ਼ਿੰਦਗੀ ਉਸ ਨੂੰ ਟੁੰਬ-ਟੁੰਬ ਜਗਾ ਰਹੀ ਸੀ। ਚਰਨ ਦੀ ਪੜ੍ਹਨ ਕੋਠੜੀ ਵਿੱਚ ਉਸ ਦੀ ਛੋਟੀ ਨਣਦ ਸੀਤੋ ਉਸ ਨਾਲ ਗੱਲਾਂ ਕਰ ਰਹੀ ਸੀ। ਪਹਿਲੋਂ ਤਾਂ ਅਮਰੋ ਸੰਗਦੀ ਬਹੁਤ ਘੱਟ ਬੋਲਦੀ ਸੀ, ਪਰ ਸੀਤੋ ਦੇ ਨਿਝੱਕਪਣੇ ਨੇ ਉਸ ਨੂੰ ਅਪਣੱਤ ਲੈ ਆਂਦਾ। ਲਾਲਟਨ ਦਾ ਚਾਨਣ ਉਸ ਦੇ ਹਾਸੇ ਵਿੱਚ ਗੋਰਾ ਹੋ ਰਿਹਾ ਸੀ। ਸੀਤੋ ਨੇ ਗੱਲਾਂ ਦਾ ਅੰਤ ਕਰਦਿਆਂ ਕਿਹਾ, "ਲੈ ਭਾਬੀ, ਮੈਂ ਤਾਂ ਜਾਂਦੀ ਹਾਂ।" "ਕਿੱਥੇ?" ਅਮਰੋ ਨੇ ਉਸ ਦੀ ਕੁੜਤੀ ਦਾ ਲੜ ਫੜ ਕੇ ਖਿੱਚ ਲਿਆ। "ਤੂੰ ਜਾਣ ਦੇ ਅਮਰੋ, ਮੈਨੂੰ ਤਾਂ ਚਾਰੇ ਤੇ ਮੇਰੇ ਨਾਲ ਬੀਤੀਆਂ ਨਾ ਹੋਣ।" ਸੀਤੋ ਦੇ ਪਾਲ ਦੀ ਪਾਲ ਹੱਸਦੇ ਦੰਦ ਨਿਸ਼ਾਨੇ ਬਣ ਰਹੇ ਸਨ, ਜਿਨ੍ਹਾਂ ਨੂੰ ਭੋਲੀ ਅਮਰੋ ਉੱਕਾ ਨਹੀਂ ਸਮਝ ਰਹੀ ਸੀ। ਉਹ ਸਮਝਦੀ ਸੀ, ਨਾਲ ਦੇ ਮੰਜੇ 'ਤੇ ਸੀਤੋ ਕੋਲ ਪਵੇਗੀ। "ਹਾੜੇ ਹਾੜੇ ਬੀਬੀ।" ਅਮਰੋ ਨੇ ਉਸ ਨੂੰ ਖਿੱਚ ਕੇ ਆਪਣੇ ਮੰਜੇ 'ਤੇ ਬਹਾ ਲਿਆ ਤੇ ਮੁੜ ਜੱਫੀ ਵਿੱਚ ਲੈ ਲਿਆ। "ਬੀਬੀ, ਤੂੰ ਬੜੀ ਖੋਟੀ ਐਂ।" "ਆਹੋ ਜੀ, ਐਵੇਂ ਕਹਿੰਦੇ ਐ।" ਸੀਤੋ ਛੁਟਕਾਰੇ ਲਈ ਵੇਲਾਂ ਸੋਚਣ ਲੱਗ ਪਈ। ਅਮਰੋ ਤੋਂ ਜ਼ਬਰਦਸਤੀ ਜਾਣਾ ਮੁਸ਼ਕਲ ਸੀ। ਉਹ ਚੁੱਪਚਾਪ ਉਸ ਦੇ ਨਾਲ ਪੈ ਰਹੀ ਸੀ। ਗੱਲਾਂ-ਗੱਲਾਂ ਵਿੱਚ ਅਮਰੋ ਨੂੰ ਪਰਚਾਂਦਿਆਂ ਉਸ ਦੀਆਂ ਬਾਹਾਂ ਆਪਣੇ ਦੁਆਲਿਓਂ ਲਾਹ ਲਈਆਂ। ਫਿਰ ਇੱਕ ਵਾਰ ਹੀ ਹਬਕਲੀ ਮਾਰਦਿਆਂ ਬੋਲੀ, "ਆਹ ਲੈ, ਬਾਈ ਆ ਗਿਆ।" ਬਾਈ ਦਾ ਨਾਂ ਅਮਰੋ ਨੂੰ ਥਰਥਰਾ ਗਿਆ ਤੇ ਝੱਟ ਵਿੱਚ ਸੀਤੋ ਉਸ ਤੋਂ ਦੂਰ ਖਲੋਤੀ ਹੱਸ ਰਹੀ ਸੀ। "ਅੱਛਾ ਭਾਬੀ, ਸਵੇਰੇ ਆਵਾਂਗੀ।" "ਬੀਬੀ, ਨਾ ਹਾੜੇ, ਆ ਵੀ ਜਾ।" ਸੀਤੋ ਇੱਕਦਮ ਪਰਤ ਗਈ। ਅਮਰੋ ਨੂੰ ਇੱਕ ਲਰਜ਼ਾ ਆਇਆ। ਉਸ ਦਾ ਉੱਠਿਆ ਹੱਥ ਉੱਥੇ ਹੀ ਰਹਿ ਗਿਆ। ਪਰ ਉਸ ਦੇ ਅਹਿਸਾਸ ਵਿੱਚ ਸੰਗ ਦੇ ਪਰ ਚੌੜੇ ਹੋ ਗਏ। ਲਾਲਟਨ ਦੇ ਭਰਪੂਰ ਚਾਨਣ ਵਿੱਚ ਉਸ ਦਾ ਚਿਹਰਾ ਰੱਤਾ ਹੁੰਦਾ ਗਿਆ। ਭਾਗ ਦੂਸਰਾ। ਲਾਲਟਨ ਦੇ ਚਾਨਣ ਵਿੱਚ ਅਮਰੋ ਕੋਠੜੀ ਨੂੰ ਵੇਖਣ ਲੱਗ ਪਈ। ਪੀਲੀ ਮਿੱਟੀ ਦੀ ਸਾਫ਼ ਲਪਾਈ ਨੇ ਕੋਠੜੀ ਨੂੰ ਬੈਠਕ ਬਣਾ ਦਿੱਤਾ ਸੀ। ਮੇਜ਼ 'ਤੇ ਕਿਤਾਬਾਂ, ਰਸਾਲੇ ਕਿੰਨੇ ਹੀ ਪਏ ਸਨ। ਉਸ ਨੂੰ ਆਪਣੇ ਅਨਪੜ੍ਹ ਹੋਣ ਦਾ ਪਹਿਲੀ ਵਾਰ ਅਹਿਸਾਸ ਹੋਇਆ। ਚਰਨ ਦੇ ਪੜ੍ਹੇ ਹੋਣ ਨੇ ਉਸ ਦੇ ਮਨ ਵਿੱਚ ਨੀਵਾਂਪਣ ਲੈ ਆਂਦਾ। ਨਵੇਂ ਮਾਹੌਲ ਵਿੱਚ ਉਸ ਦੀ ਸੋਚ ਨੇ ਅੰਗੜਾਈ ਲਈ। ਉਹ ਆਵੇਗਾ ਇੱਥੇ? ਉਹ ਕੀ ਕਰੇਗੀ? ਉਹ ਕੁਝ ਪੁੱਛੇਗਾ, ਮੈਂ ਕੀ ਜਵਾਬ ਦੇਵਾਂਗੀ? ਅਣਹੋਇਆ ਭੈਅ ਉਸ ਨੂੰ ਛਾਂਦਾ ਜਾ ਰਿਹਾ ਸੀ। ਉਸ ਦੀ ਨੀਂਦ ਕਿਧਰੇ ਉੱਡ ਗਈ। ਨਿੱਕੀਆਂ-ਮੋਟੀਆਂ ਸੋਚਾਂ ਦੇ ਸਮੁੰਦਰ ਵਿੱਚ ਉਹ ਤਰਨ ਡੁੱਬਣ ਲੱਗੀ। ਉਸ ਨੂੰ ਰਹਿ-ਰਹਿ ਕੇ ਸੀਤੋ 'ਤੇ ਗੁੱਸਾ ਆਉਂਦਾ। ਕਿੰਨੀ ਮਾੜੀ ਏ, ਜੇ ਉਹ ਇੱਥੇ ਪੈ ਜਾਂਦੀ ਤਾਂ ਕੀ ਲੋੜਾ ਆ ਜਾਂਦਾ। ਪਰ ਉਹ ਤਾਂ ਤਮਾਸ਼ਾ ਵੇਖਣਾ ਚਾਹੁੰਦੀ ਏ। ਉਹ ਬਹੁਤ ਅਕਲ ਵਾਲਾ ਏ, ਪੜ੍ਹਿਆ ਏ, ਮੈਂ ਅਨਪੜ੍ਹ। ਸ਼ੀਟ ਦੀ ਰਜ਼ਾਈ ਦੇ ਨਗੰਦੇ ਵਿੱਚ ਉਹ ਆਪਣੀ ਉਂਗਲ ਫੇਰ ਰਹੀ ਸੀ। ਅਮਰੋ ਦੀਆਂ ਸੋਚਾਂ ਇੱਕ ਵਾਰ ਹੀ ਕੱਟੀਆਂ ਗਈਆਂ। ਕੋਈ ਕੋਠੜੀ ਦੇ ਅੱਧ ਵਿੱਚ ਆ ਕੇ ਰੁਕ ਗਿਆ। ਉਸ ਝੱਟ ਹੀ ਸੁੰਗੜਦੀ ਨੇ ਪੱਲਾ ਸੰਭਾਲਿਆ।
ਹੈਂ? ਕੀ ਐ? ਚਰਨ ਨੂੰ ਬਿਲਕੁਲ ਪਤਾ ਨਹੀਂ ਸੀ ਅਮਰੋ ਨੂੰ ਇੱਥੇ ਕੋਠੜੀ ਵਿੱਚ ਪਾਇਆ ਜਾ ਰਿਹਾ ਹੈ। ਉਹ ਹੈਰਾਨ ਜਿਹਾ ਹੋ ਕੇ ਰਹਿ ਗਿਆ। ਅੱਛਾ। ਉਸ ਖਲੋਤਿਆਂ ਬੇਮਲੂਮ ਡੂੰਘਾ ਸਾਹ ਭਰਿਆ ਤੇ ਅਗਾਂਹ ਵਧ ਕੇ ਦੋਹਾਂ ਮੰਜਿਆਂ ਵਿਚਕਾਰ ਕੁਰਸੀ 'ਤੇ ਬਹਿ ਗਿਆ। ਅਮਰੋ ਨੇ ਮੰਜੇ ਤੋਂ ਉੱਠਦਿਆਂ ਚਰਨ ਦੇ ਪੈਰ ਛੂਹੇ। "ਨਾ-ਨਾ, ਇਉਂ ਨਹੀਂ ਕਰੀਦਾ।" ਚਰਨ ਨੇ ਮੋਢਿਆਂ ਤੋਂ ਫੜ ਕੇ ਅਮਰੋ ਨੂੰ ਮੰਜੇ 'ਤੇ ਬਹਾ ਦਿੱਤਾ। ਅਮਰੋ ਚਰਨ ਦੀ ਹੱਥ ਛੂਹ ਨਾਲ ਕੰਬ ਕੇ ਰਹਿ ਗਈ ਅਤੇ ਉਸ ਦੇ ਦਿਲ ਦੀ ਧੜਕਣ ਕਾਹਲੀ ਪੈ ਗਈ। ਉਸ ਆਪਣਾ ਮੂੰਹ ਇੱਕ ਪਾਸੇ ਜਾਣ ਕੇ ਫੇਰਿਆ ਹੋਇਆ ਸੀ। ਚਰਨ ਦੇ ਹੋਸ਼ ਜਿਵੇਂ ਉਸ ਦੇ ਕਾਬੂ ਵਿੱਚ ਨਹੀਂ ਸਨ। ਉਹ ਇਸ ਨਾਲ ਕੀ ਗੱਲ ਕਰੇ? ਅਮਰੋ ਵੀ ਸੋਚਦੀ ਪਈ ਸੀ, ਉਹ ਕੀ ਗੱਲ ਕਰੇਗਾ, ਮੈਂ ਕਿਵੇਂ ਜਵਾਬ ਦੇਵਾਂਗੀ? ਓਹ! ਚਰਨ ਨੇ ਖ਼ਿਆਲ ਕੀਤਾ, ਮੈਨੂੰ ਤਾਂ ਪਤਾਸੇ ਲਿਆਉਣੇ ਚਾਹੀਦੇ ਸਨ। ਮੈਨੂੰ ਤਾਂ ਖ਼ਿਆਲ ਹੀ ਨਹੀਂ ਆਇਆ। ਗੱਲ ਚੰਗੀ ਨਾ ਹੋਈ। ਪਰ ਇਸ ਦਾ ਮਤਲਬ ਕੀ ਹੁੰਦਾ ਹੈ? ਸਾਨੂੰ ਇੱਕ ਦੂਜੇ ਨਾਲ ਮਿੱਠਾ ਵਰਤਾਅ ਕਰਨਾ ਚਾਹੀਦਾ ਹੈ ਜਾਂ ਅਸੀਂ ਜ਼ਿੰਦਗੀ ਦੀ ਮਿਠਾਸ ਵਿੱਚ ਦਾਖ਼ਲ ਹੁੰਦੇ ਹਾਂ। ਕੀ ਰਸਮ ਹੈ ਪਤਾਸਿਆਂ ਨਾਲ ਜ਼ਿੰਦਗੀ ਦੀਆਂ ਤਲਖ਼ੀਆਂ ਨੂੰ ਧੋਣਾ? ਉਹ ਆਪ ਹੀ ਆਪ ਹੱਸ ਪਿਆ। ਅਮਰੋ ਦੇ ਦਿਲ ਇੱਕ ਹੋਰ ਲਰਜ਼ਾ ਆਇਆ। ਅਜਿਹੇ ਸਮੇਂ ਦੀ ਖ਼ਾਮੋਸ਼ੀ ਵੀ ਜਾਨ ਤੋੜਵੀਂ ਹੁੰਦੀ ਹੈ। ਮੈਨੂੰ ਕੋਈ ਗੱਲ ਕਰਨੀ ਚਾਹੀਦੀ ਹੈ। ਇਹ ਕੀ ਮਹਿਸੂਸ ਕਰੇਗੀ? ਚਰਨ ਨੇ ਫਿਰ ਵਿਚਾਰਿਆ। ਇਹ ਇਮਤਿਹਾਨ ਵੀ ਕੀ ਕਜ਼ੀਏ ਤੋਂ ਘੱਟ ਨਹੀਂ। ਜੇ ਅਮਰੋ ਦੀ ਥਾਂ ਰਾਜ ਹੁੰਦੀ, ਹੁਣ ਨੂੰ ਮੁਸਕਾਨਾਂ ਦੇ ਬਾਗ਼ ਖਿੜ ਪੈਣੇ ਸਨ। ਹਾਸੇ ਦੀਆਂ ਫੁਲਵਾੜੀਆਂ ਲੱਗ ਜਾਣੀਆਂ ਸਨ। ਉਹ ਧੜਕਣਾਂ ਦੇ ਆਵੇਸ਼ ਵਿੱਚ ਗੁਆਚ ਗਿਆ। ਕੋਈ ਓਪਰਾ ਨਹੀਂ ਹੋਣਾ ਸੀ। ਹੁਸਨ ਨੇ ਪਿਆਰ ਨੂੰ ਛੇੜਨ ਵਿੱਚ ਪਹਿਲ ਕਰਨੀ ਸੀ। ਪਾਗਲ ਪਿਆਰ ਨੇ ਜ਼ਿੰਦਗੀ ਦਾ ਅੰਗ-ਅੰਗ ਮਰੋੜ ਸੁੱਟਣਾ ਸੀ ਤੇ ਨਸ਼ੇ ਦੇ ਅਕੜੇਵਾਂ ਨਸ਼ੇ ਨੇ ਅਕੜੇਵਾਂ ਚਾੜ੍ਹ ਦੇਣਾ ਸੀ। ਪਰ ਅੱਜ? ਉਸ ਸਿਰ ਨੀਵਾਂ ਸੁੱਟ ਲਿਆ। ਰਾਜ, ਮੈਨੂੰ ਮਾਫ਼ ਕਰੀਂ, ਮੈਂ ਕਮਜ਼ੋਰ ਨਿਕਲਿਆ। ਤੂੰ ਮੈਨੂੰ ਜ਼ਾਲਮ ਆਖਦੀ ਰਹੀ। ਤੂੰ ਠੀਕ ਸੀ, ਸੱਚੀ ਵੀ। ਪਰ ਸਿਵਾਏ ਟ੍ਰੈਜਡੀ ਦੇ ਹੋਰ ਕੁਝ ਨਹੀਂ ਹੋਣਾ। ਪਰ ਮੈਂ ਹੁਣ ਕਿਉਂ ਇਸ ਤਰ੍ਹਾਂ ਸੋਚ ਰਿਹਾ ਹਾਂ? ਅਮਰੋ ਕੀ ਆਖੇਗੀ? ਕੀ ਖ਼ਿਆਲ ਕਰੇਗੀ? ਮੈਂ ਕਿਸ ਤਰ੍ਹਾਂ ਦਾ ਬੰਦਾ ਹਾਂ? ਫਿਰ ਮੈਂ ਕੀ ਗੱਲ ਕਰਾਂ? ਹਾਂ, ਮੈਨੂੰ ਬਾਬਾ ਜੀ ਦਾ ਅਫ਼ਸੋਸ ਕਰਨਾ ਚਾਹੀਦਾ ਹੈ। ਅਜਿਹੇ ਮੌਕੇ ਅਫ਼ਸੋਸ ਠੀਕ ਰਹੇਗਾ। ਕੁਝ ਵੀ ਹੋਵੇ, ਮੈਂ ਇਹੀ ਗੱਲ ਕਰਾਂਗਾ। ਚਰਨ ਨੇ ਆਪਣੇ ਆਪ ਨੂੰ ਕੁਰਸੀ ਵਿੱਚ ਸੰਭਾਲਦਿਆਂ ਸਹਿਜ ਨਾਲ ਆਖਿਆ, ਅਮਰੋ। ਅਮਰੋ ਨੇ ਸੋਚਾਂ ਵਿੱਚੋਂ ਜਾਗਦਿਆਂ ਧਿਆਨ ਦਿੱਤਾ। ਉਸ ਨੂੰ ਉਸ ਦੇ ਪਤੀ ਨੇ ਕਿੰਨਾ ਮਿੱਠਾ ਬੁਲਾਇਆ ਸੀ। ਉਸ ਆਪਣਾ ਸਾਹ ਸੱਤ ਰੋਕ ਲਿਆ। ਜੇ ਅੱਜ ਬਾਬਾ ਜੀ ਜਿਉਂਦੇ ਹੁੰਦੇ, ਕਿੰਨੇ ਖੁਸ਼ ਹੁੰਦੇ। ਅਮਰੋ ਦੇ ਦਿਮਾਗ਼ ਵਿੱਚ ਹੀ ਨਹੀਂ ਸੀ ਚਰਨ ਉਸ ਦੇ ਪਿਤਾ ਦੀ ਗੱਲ ਛੇੜੇਗਾ। ਖੁਸ਼ੀ ਦੀ ਲਹਿਰ ਕਰੁਣਾ ਵਿੱਚ ਬਦਲ ਗਈ। ਪਲ ਵਿੱਚ ਹੀ ਉਸ ਦੇ ਹੰਝੂ ਆ ਗਏ। ਉਹਨਾਂ ਦੀ ਮੌਤ ਨੇ ਮੇਰੇ ਦਿਲ ਦੀ ਕਰੜੀ ਸੱਟ ਮਾਰੀ ਹੈ। ਸਭਾ ਤੇ ਇਲਾਕੇ ਨੇ ਉਹਨਾਂ ਦੇ ਘਾਟੇ ਨੂੰ ਬੁਰੀ ਤਰ੍ਹਾਂ ਮਹਿਸੂਸ ਕੀਤਾ ਏ। ਬਾਬਾ ਜੀ ਨੇ ਮੈਨੂੰ ਸਿਆਸੀ ਲਗਨ ਲਾਈ ਸੀ। ਉਹਨਾਂ ਦੀ ਕੁਰਬਾਨੀ ਨੇ ਹਜ਼ਾਰਾਂ ਨੌਜਵਾਨਾਂ ਦੇ ਖ਼ਿਆਲਾਂ ਨੂੰ ਪਲਟ ਕੇ ਰੱਖ ਦਿੱਤਾ। ਉਹਨਾਂ ਵਰਗਾ ਮਹਾਨ ਲੱਖਾਂ ਨਹੀਂ, ਕਰੋੜਾਂ ਵਿੱਚੋਂ ਇੱਕ ਹੋ ਸਕਦਾ ਹੈ। ਸਾਡੇ 'ਤੇ ਉਹ ਆਗੂ ਹੀ ਨਹੀਂ, ਰਹਿਬਰ ਵੀ ਸਨ। ਚਰਨ ਉਸ ਦੇ ਪਿਤਾ ਦੀ ਇੰਨੀ ਇੱਜ਼ਤ ਕਰਦਾ ਹੈ, ਇਸ ਅਨੁਭਵ ਨਾਲ ਉਸ ਦਾ ਆਪਣਾ ਆਪ ਭਰ ਗਿਆ। ਉਸ ਦੇ ਹੰਝੂ ਹੋਰ ਉਮੜ ਆਏ। ਪਿਤਾ ਦੀ ਯਾਦ ਨੇ ਭਰ ਚੁੱਕੇ ਜ਼ਖ਼ਮ ਹਿਲਾ ਦਿੱਤੇ। ਉਸ ਹਿਚਕੀ ਲੈ ਕੇ ਆਪਣਾ ਮੂੰਹ ਦੋਹੇਂ ਹੱਥਾਂ ਨਾਲ ਢੱਕ ਲਿਆ। ਚਰਨ ਨੇ ਸਮਝਿਆ ਅਮਰੋ ਰੋ ਰਹੀ ਹੈ। ਉਸ ਦੀ ਦੁਖੀ ਹਾਲਤ ਨੂੰ ਅਨੁਭਵ ਕਰਕੇ ਸਹਿ ਨਾ ਸਕਿਆ ਤੇ ਕੁਰਸੀ ਤੋਂ ਖੜ੍ਹਾ ਹੋ ਕੇ ਉਸ ਅਮਰੋ ਦੇ ਸਿਰ ਨੂੰ ਆਪਣੀ ਹਿੱਕ ਨਾਲ ਲਾ ਲਿਆ। "ਬੱਸ ਅਮਰ।" ਉਹਨਾਂ ਵਰਗੀ ਸ਼ਦਾਹਤ ਚਰਨ ਵੀ ਹਮਦਰਦੀ ਪ੍ਰਗਟ ਕਰਦਾ ਜਜ਼ਬਾਤ ਵਿੱਚ ਭਰ ਆਇਆ। ਉਹਨਾਂ ਦਾ ਨਾਂ ਪੈਪਸੂ ਤੱਕ ਕੀ, ਪੰਜਾਬ ਅਤੇ ਹਿੰਦੁਸਤਾਨ ਭਰ ਵਿੱਚ ਬੜੇ ਮਾਣ ਨਾਲ ਲਿਆ ਜਾਂਦਾ ਏ। ਪਰ ਜੇ ਅੱਜ ਉਹ ਜਿਉਂਦੇ ਹੁੰਦੇ ਤਾਂ ਆਪਣੇ ਬੱਚਿਆਂ ਨੂੰ ਅਸ਼ੀਰਵਾਦ ਜ਼ਰੂਰ ਦਿੰਦੇ। ਅਮਰੋ ਦੀਆਂ ਇੱਕ ਵਾਰ ਹੀ ਧਾਹਾਂ ਨਿਕਲ ਗਈਆਂ, ਜਿਵੇਂ ਉਸ ਦਾ ਰੋਣ ਉਮਰਾਂ ਤੋਂ ਰੁਕਿਆ ਹੋਇਆ ਸੀ। ਚਰਨ ਨੇ ਬੁਲਾਉਣ ਦਾ ਬੜਾ ਯਤਨ ਕੀਤਾ। ਉਸ ਹੰਝੂ ਆਪਣੇ ਰੁਮਾਲ ਨਾਲ ਮੁੜ-ਮੁੜ ਪੂੰਝੇ ਅਤੇ ਤਸੱਲੀਆਂ ਦਿੱਤੀਆਂ। ਹਕੀਕਤ ਇਹ ਸੀ ਕਿ ਇੰਨੀ ਹਮਦਰਦੀ ਨਾਲ ਕਿਸੇ ਨੇ ਵੀ ਅਮਰੋ ਕੋਲ ਉਸ ਦੇ ਪਿਤਾ ਦਾ ਅਫ਼ਸੋਸ ਨਹੀਂ ਕੀਤਾ ਸੀ। ਉਹ ਚਰਨ ਦੀ ਹਮਦਰਦੀ ਵਿੱਚ ਘੁਲ ਕੇ ਰੋਣ-ਰੋਣ ਹੋ ਗਈ। ਚਰਨ ਦੀਆਂ ਤਸੱਲੀਆਂ ਅਤੇ ਹੌਸਲੇ ਨੇ ਉਸ ਦੇ ਰੋਣ ਨੂੰ ਬੰਨ੍ਹ ਮਾਰ ਦਿੱਤਾ। ਉਸ ਮੋਢਿਆਂ ਤੋਂ ਫੜ ਕੇ ਅਮਰੋ ਨੂੰ ਆਪਣੇ ਵੱਲ ਫੇਰਿਆ ਅਤੇ ਉਸ ਦੀਆਂ ਸੇਜਲ ਅੱਖਾਂ ਵਿੱਚ ਬਹੁਤ ਹਮਦਰਦੀ ਤੇ ਪਿਆਰ ਨਾਲ ਤੱਕਿਆ। ਉਸ ਦੀਆਂ ਅੱਖਾਂ ਮੀਟੀਆਂ ਗਈਆਂ, ਸੁਰਤੀ ਉਤਾਂਹ ਨੂੰ ਉੱਡਣ ਲੱਗੀ। ਉਸ ਮੁੜ ਅੱਖਾਂ ਖੋਲ੍ਹ ਕੇ ਵੇਖਿਆ, ਮਾਸੂਮ ਚਿਹਰਾ ਤੇ ਭੋਲੀਆਂ ਅੱਖਾਂ ਜਿਉਂਦੀ-ਜਾਗਦੀ ਰਾਜ ਬਣੀਆਂ ਪਈਆਂ ਸਨ। ਅਮਰੋ ਨੂੰ ਕੁਝ ਨਹੀਂ ਸੀ ਪਤਾ, ਸਿਵਾਏ ਇਸ ਗੱਲ ਦੇ ਕਿ ਉਸ ਦਾ ਪਤੀ ਉਸ ਨੂੰ ਮਿੱਠਿਆਂ ਤੱਕੀ ਜਾ ਰਿਹਾ ਹੈ ਤੇ ਉਸ ਨੂੰ ਚੰਗਾ ਵੀ ਲੱਗ ਰਿਹਾ ਹੈ। ਪਰ ਚਰਨ ਨੂੰ ਉਸ ਦੀਆਂ ਅੱਖਾਂ ਵਿੱਚ ਮਜਬੂਰ ਬੇਵੱਸ ਰਾਜ ਤਰਦੀ ਤੇ ਡੁੱਬਦੀ ਪ੍ਰਤੀਤ ਹੋ ਰਹੀ ਸੀ। ਚਰਨ ਦੇ ਬੁੱਲ੍ਹ ਫਰਕ ਕੇ ਰਹਿ ਗਏ। ਉਹ ਅਮਰੋ ਪਾਸੋਂ ਸੌ ਕੋਹ ਦੂਰ ਆਪਣੀ ਹਾਰ ਲੁਕਾਉਣਾ ਚਾਹੁੰਦਾ ਸੀ। ਉਸ ਅਰਮਾਨ ਭਰੇ ਦਿਲ ਨਾਲ ਆਖਿਆ, "ਅਮਰ, ਮੈਂ ਸਾਰੀ ਉਮਰ ਯਤਨ ਕਰਾਂਗਾ ਤੈਨੂੰ ਕੋਈ ਤਕਲੀਫ਼ ਨਾ ਦੇਵਾਂ।" ਅਮਰੋ ਪਸੀਜ ਗਈ। ਚਰਨ ਉਸ ਨੂੰ ਕਿੰਨੇ ਪਿਆਰ ਨਾਲ ਭਰੋਸਾ ਦਿਵਾ ਰਿਹਾ ਹੈ। ਉਸ ਦੀ ਚੁੱਪ ਦਾ ਜਿੰਦਰਾ ਟੁੱਟ ਗਿਆ। "ਜੀ, ਤੁਸੀਂ ਜਿਉਂਦੇ ਰਹੋ, ਮੈਨੂੰ ਕੁਝ ਨਹੀਂ ਚਾਹੀਦਾ।" ਉਹ ਕਹਿਣਾ ਚਾਹੁੰਦੀ ਸੀ, ਜਿਹੜਾ ਭਰ ਆਏ ਮਨ ਕਰਕੇ ਵਿੱਚੇ ਰਹਿ ਗਿਆ। ਚਰਨ ਉਸ ਦੇ ਖੱਬੇ ਪਾਸੇ ਬਹਿ ਗਿਆ। ਅਮਰੋ ਨੇ ਕਲਵੱਲ ਹੁੰਦਿਆਂ ਆਖਿਆ, "ਜੀ ਨਾ, ਇੱਧਰ ਬਹਿ ਜਾਓ।" ਅਮਰੋ ਨੇ ਇੰਨੀ ਆਜਿਜ਼ੀ ਨਾਲ ਆਖਿਆ ਕਿਹਾ ਕਿ ਚਰਨ ਦਾ ਹਾਸਾ ਨਿਕਲ ਗਿਆ। ਉਹ ਕਿੰਨੀਆਂ ਛੋਟੀਆਂ-ਛੋਟੀਆਂ ਗੱਲਾਂ ਦਾ ਖ਼ਿਆਲ ਰੱਖਦੀ ਹੈ। ਪਰ ਚਰਨ ਉਸ ਦੀ ਮਾਨਸਿਕ ਤਸੱਲੀ ਲਈ ਸੱਜੇ ਪਾਸੇ ਆ ਬੈਠਾ। ਅਮਰੋ ਵੀ ਥੋੜ੍ਹਾ ਥੱਲੇ ਨੂੰ ਖਿਸਕ ਗਈ। "ਹੁਣ ਭਲਾ ਕੀ ਫ਼ਰਕ ਪੈ ਗਿਆ ਅਮਰੋ?" "ਜੀ ਚੰਗਾ ਨਹੀਂ ਹੁੰਦਾ।" "ਕਿਉਂ? ਤੈਨੂੰ ਪਤਾ ਨਹੀਂ?" ਅਮਰੋ ਦੱਸਣਾ ਚਾਹੁੰਦੀ ਸੀ, ਇਹ ਔਰਤ ਦਾ ਧਰਮ ਹੈ। ਪਰ ਉਹ ਕੁਝ ਹੋਰ ਹੀ ਕਹਿ ਗਈ। "ਮੈਨੂੰ ਨਹੀਂ ਪਤਾ।" ਚਰਨ ਦਾ ਫੇਰ ਹਾਸਾ ਨਿਕਲ ਗਿਆ। ਅਮਰੋ ਉਸ ਦੇ ਹਾਸੇ ਤੋਂ ਚਿੰਤਤ ਸੀ। "ਮੈਥੋਂ ਕੋਈ ਐਸੀ-ਵੈਸੀ ਗੱਲ ਤਾਂ ਨਹੀਂ ਹੋ ਗਈ?" ਚਰਨ ਨੇ ਫੇਰ ਕਿਹਾ, "ਅਮਰੋ, ਔਰਤ ਤੇ ਮਰਦ ਵਿੱਚ ਕੋਈ ਫ਼ਰਕ ਨਹੀਂ। ਦੋਵੇਂ ਬਰਾਬਰ ਹਨ। ਅਜਿਹੀਆਂ ਪੁਰਾਣੀਆਂ ਰੀਤਾਂ ਜਿਹੜੀਆਂ ਮਰਦ ਨੂੰ ਪਤੀ ਦੇਵ ਤੇ ਔਰਤ ਨੂੰ ਦਾਸੀ ਬਣਾਉਂਦੀਆਂ ਹਨ, ਤੂੰ ਅੱਜ ਅੱਜ ਹੀ ਛੱਡ ਦੇ।
ਨਾ ਜੀ, ਇਉਂ ਨਾ ਆਖੋ, ਤੀਵੀਂ ਦਾਸੀ ਹੀ ਤਾਂ ਹੁੰਦੀ ਐ। ਐ ਰੱਬਾ, ਤੈਨੂੰ ਕਿਵੇਂ ਸਮਝਾਵਾਂ, ਤੂੰ ਦਾਸੀ ਨਹੀਂ, ਮੇਰੀ ਸਾਥਣ ਐ। ਮੈਨੂੰ ਦਾਸੀ ਹੀ ਰਹਿਣ ਦਿਓ। ਮੈਂ ਕਿਹੜਾ ਪੜ੍ਹੀ ਹਾਂ ਬਈ ਸਾਥਣ ਬਣ ਜਾਵਾਂਗੀ। ਅਮਰੋ ਸਾਥਣ ਦਾ ਮਤਲਬ ਉਸ ਜ਼ਨਾਨੀ ਤੋਂ ਲੈਂਦੀ ਸੀ ਜਿਹੜੀ ਸਿਆਸੀ ਕੰਮ ਕਰਦੀ ਜਾਂ ਸਟੇਜ 'ਤੇ ਬੋਲ ਸਕਦੀ ਸੀ। ਚਰਨ ਮੁਸਕਰਾ ਕੇ ਰਹਿ ਗਿਆ। ਮੈਂ ਤੈਨੂੰ ਸਾਥਣ ਬਣਾਵਾਂਗਾ, ਪੰਜਾਬੀ ਪੜ੍ਹਾਵਾਂਗਾ। ਉਸ ਅਮਰੋ ਨੂੰ ਮੋਢੇ ਨਾਲ ਲਾ ਕੇ ਪੋਲਿਓਂ ਜਿਹਾ ਘੁੱਟਿਆ। ਉਸ ਆਪਣੇ ਭਵਿੱਖ ਬਾਰੇ ਖ਼ਿਆਲ ਕੀਤਾ, ਅਮਰੋ ਬਹੁਤ ਭੋਲੀ ਹੈ, ਜਿਹੜੇ ਪਾਸੇ ਵੀ ਇਸ ਨੂੰ ਮੋੜਿਆ ਸੁਖਾਲਿਆਂ ਹੀ ਮੁੜ ਜਾਵੇਗੀ। ਜੇ ਕੋਈ ਪੜ੍ਹੀ-ਲਿਖੀ ਜਾਂ ਸ਼ੰਕੀ-ਬੰਕੀ ਕੁੜੀ ਮਿਲ ਜਾਂਦੀ ਤਾਂ ਹੋ ਸਕਦਾ ਸੀ ਮੈਂ ਮਾਨਸਿਕ ਤਕਲੀਫ਼ ਨਾਲ ਰਿੱਝਦਾ ਰਹਿੰਦਾ। ਭਰਪੂਰ ਨੇ ਮੇਰੇ ਹਾਲਾਤ ਨੂੰ ਬੜੀ ਦੂਰਦ੍ਰਿਸ਼ਟਤਾ ਨਾਲ ਜਾਂਚਿਆ ਹੈ। ਦਿਲ-ਦਿਮਾਗ਼ ਦੀਆਂ ਉੱਡਦੀਆਂ ਲਹਿਰਾਂ ਵਿੱਚੋਂ ਚਰਨ ਨੂੰ ਚੇਤਾ ਆਇਆ। ਉਹ ਡਾਇਰੀ ਲਿਖੇ, ਅੱਜ ਦੇ ਜਜ਼ਬਾਤ ਨੂੰ ਹਮੇਸ਼ਾ ਜਿਉਂਦੇ ਕਰ ਲਵੇ। ਉਹ ਅਮਰੋ ਲਾਗੋਂ ਉੱਠਦਿਆਂ ਬੋਲਿਆ, "ਅੱਛਾ, ਹੁਣ ਤੂੰ ਸੌਂ ਜਾ।" ਅਮਰੋ ਮੁਸਕਰਾ ਕੇ ਪੈ ਗਈ। ਉਸ ਨੂੰ ਥੋੜ੍ਹਾ ਪਾਲਾ ਮਹਿਸੂਸ ਹੋਇਆ। ਉਹ ਰਜਾਈ ਹਿੱਕ ਤੱਕ ਖਿੱਚ ਲੈ ਆਈ। ਚਰਨ ਮੇਜ਼ 'ਤੇ ਝੁਕ ਗਿਆ। ਲਾਲਟਨ ਕਾਪੀ ਦੇ ਨੇੜੇ ਕਰਕੇ ਕਲਮ ਫੜ ਲਈ। ਉਸਦੀ ਖੱਬੀ ਕੂਹਣੀ ਮੇਜ਼ 'ਤੇ ਰੱਖੀ ਹੋਈ ਸੀ ਅਤੇ ਉਸੇ ਹਥੇਲੀ ਨਾਲ ਸਿਰ ਬੋਚਿਆ ਹੋਇਆ ਸੀ। ਉਹ ਕੁਝ ਸਮਾਂ ਸੋਚਦਾ ਤੇ ਫਿਰ ਲਿਖਣ ਲੱਗ ਪੈਂਦਾ। ਅਮਰੋ ਉਸ ਵੱਲ ਲਗਾਤਾਰ ਤੱਕੀ ਜਾ ਰਹੀ ਸੀ। ਲਾਲਟਨ ਦੇ ਨੇੜੇ ਚਾਨਣ ਨੇ ਉਸ ਦਾ ਮੂੰਹ ਹੋਰ ਵੀ ਸੋਹਣਾ ਬਣਾ ਦਿੱਤਾ। ਇੰਨਾ ਸੋਹਣਾ ਤੇ ਪਿਆਰਾ ਕਿ ਰਜਾਈ ਵਿੱਚੋਂ ਲੁਕੋ ਲਵੇ। ਫਿਰ ਉਸ ਝੱਟ ਹੀ ਆਪਣਾ ਸੂਹਾ ਹੋਇਆ ਮੂੰਹ ਰਜਾਈ ਵਿੱਚ ਦੇ ਲਿਆ। ਕੁੜੀਆਂ ਠੀਕ ਆਖਦੀਆਂ ਸਨ, ਉਹ ਮੇਰੇ 'ਤੇ ਸੜਦੀਆਂ ਸਨ। ਉਸ ਚਰਨ ਨੂੰ ਦੇਖਣ ਲਈ ਫਿਰ ਮੂੰਹ ਨੰਗਾ ਕਰ ਲਿਆ। ਚਰਨ ਪੰਦਰਾਂ-ਵੀਹ ਮਿੰਟ ਸੋਚਦਾ ਰਿਹਾ, ਲਿਖਦਾ ਰਿਹਾ ਅਤੇ ਅਮਰੋ ਉਸ ਨੂੰ ਲੰਬੀ ਹੁੰਦੀ ਜਾ ਰਹੀ ਰੀਝ ਨਾਲ ਦੇਖਦੀ ਹੀ ਰਹੀ। ਜਦੋਂ ਉਸ ਕਾਪੀ ਠੱਪ ਕੀਤੀ, ਅਮਰੋ ਉਦੋਂ ਵੀ ਉਸ ਨੂੰ ਦੇਖੀ ਜਾ ਰਹੀ ਸੀ। "ਤੂੰ ਅਜੇ ਸੁੱਤੀ ਨਹੀਂ?" ਚਰਨ ਨੇ ਮੁਸਕਰਾਉਂਦਿਆਂ ਪੁੱਛਿਆ। "ਨਹੀਂ," ਅਮਰੋ ਨੇ ਅੱਲ੍ਹੜਾਂ ਵਾਂਗ ਸਿਰ ਹਿਲਾਉਂਦਿਆਂ ਉੱਤਰ ਦਿੱਤਾ। ਚਰਨ ਨੂੰ ਉਸ ਦਾ ਭੋਲਾਪਣ ਬਹੁਤ ਹੀ ਚੰਗਾ ਲੱਗਾ। "ਕਿਉਂ, ਓਪਰਾ ਥਾਂ ਕਰਕੇ ਨੀਂਦ ਨਹੀਂ ਆਉਂਦੀ?" "ਹੁਣ ਤਾਂ ਆਪਣਾ ਏ।" ਚਰਨ ਨੂੰ ਅਮਰੋ ਦੇ ਜਵਾਬ ਵਿੱਚ ਐਨੀ ਪ੍ਰਸੰਨਤਾ ਹੋਈ ਕਿ ਨਸ਼ੇ ਦੀ ਲੋਰ ਆ ਗਈ। ਉਹ ਪੋਲੀ ਜਿਹੀ ਚਪਤ ਮਾਰਦਾ ਬੋਲਿਆ, "ਚੰਗਾ, ਹੁਣ ਸੌਂ ਜਾ ਸਰਦਾਰਨੀ।" ਉਸ ਬੱਤੀ ਨੀਵੀਂ ਕਰਕੇ ਬੁਝਾ ਦਿੱਤੀ। "ਸਰਦਾਰਨੀ।" ਅਮਰੋ ਰਜਾਈ ਵਿੱਚ ਮੂੰਹ ਦੇ ਕੇ ਗੁੱਝਾ ਹੱਸ ਪਈ। ਸੋਚਦਿਆਂ, ਸੁਪਨੇ ਲੈਂਦਿਆਂ ਦਿਨ ਚੜ੍ਹਾ ਦਿੱਤਾ। ਉਹ ਪੌ-ਪਟਾਲੇ ਤੋਂ ਅੱਗੋਂ ਹੀ ਕੋਠੜੀ ਵਿੱਚੋਂ ਨਿਕਲ ਗਿਆ। ਜਦੋਂ ਅਮਰੋ ਦੀ ਜਾਗ ਖੁੱਲ੍ਹੀ, ਚਰਨ ਜਾ ਚੁੱਕਾ ਸੀ ਤੇ ਉਸ ਦਾ ਬਿਸਤਰਾ ਇਕੱਠਾ ਕੀਤਾ ਹੋਇਆ ਸੀ। ਉਸ ਨੂੰ ਬੜਾ ਅਫ਼ਸੋਸ ਹੋਇਆ। ਇੱਕ ਤਾਂ ਲੇਟ ਜਾਗਣ ਦਾ, ਦੂਜਾ ਚਰਨ ਦੇ ਬਿਸਤਰੇ ਤਹਿ ਮਾਰ ਜਾਣ ਦਾ। ਇਹ ਮੇਰਾ ਕੰਮ ਸੀ, ਉਸ ਸੋਚਿਆ। ਉਹ ਅਗਾਂਹ ਨੂੰ ਐਨੀ ਅਵੇਸਲੀ ਹੋ ਕੇ ਨਹੀਂ ਸੌਂਵੇਗੀ। ਧੰਨਵਾਦ।